ਅਮਰਤਸਰ ਦੇ ਵਿੱਚ ਇੱਕ ਫੌਜੀ ਨੇ ਝੰਡਾ ਦਰਬਾਰ ਸਾਹਿਬ ਦਾ ਪਟਕੇ ਤੇ ਸਾਈਡ ਤੇ ਰੱਖ ਦਿੱਤਾ ਨਿਸ਼ਾਨ ਨੂੰ ਪੁੱਟ ਕੇ ਤੇ ਸਾਈਡ ਤੇ ਰੱਖ ਦਿੱਤਾ ਉਸ ਫੌਜੀ ਨਾਲ ਕੀ ਹਣ ਹੋਣੀ guzri ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਤੇ ਵੀਡੀਓ ਕਾਨੇ ਸਟਾਰਟ ਅਜੀਹਾ ਕੀ ਹੋਇਆ ਸ਼੍ਰੀ ਅਮਰਤਸਰ ਸਾਹਿਬ ਦੇ ਵਿੱਚ ਜਿੱਥੇ ਇੱਕ ਫੌਜੀ ਨੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਪੁੱਟ ਦਿੱਤਾ ਅਤੇ ਉਸ ਤੋਂ ਬਾਅਦ ਉਸ ਫੌਜੀ ਦੇ ਨਾਲ ਜੋ ਕੁਝ ਵੀ ਹੋਇਆ ਉਸ ਨੂੰ ਦੇਖ ਕੇ ਵੱਡੇ ਵੱਡੇ ਮੰਤਰੀ ਵੀ ਹਿੱਲ ਗਏ ਅਤੇ ਉਸ ਫੌਜੀ ਦੀ ਹਾਲਤ ਦੇ ਗਵਾਹ ਪੂਰਾ ਅੰਮ੍ਰਿਤਸਰ ਸ਼ਹਿਰ ਹੈ ਸੋ ਅੱਜਕੱਲ੍ਹ ਅਜਿਹੇ ਸਿੱਖ ਪ੍ਰਚਾਰਕ ਵੀ ਆ ਚੁੱਕੇ ਨੇ ਜੋ ਸ਼੍ਰੀ ਦਰਬਾਰ ਸਾਹਿਬ ਨੂੰ માત્ર ਇੱਕ ਇਮਾਰਤ ਅਤੇ ਅੰਮ੍ਰਿਤ ਸਰੋਵਰ ਨੂੰ ਸਿਰਫ ਇੱਕ ਨਹਾਉਣ ਵਾਲਾ ਤਲਾਬ ਜਾਂ ਫਿਰ ਜਗਾ ਦੱਸਦੇ ਨੇ ਅਤੇ ਤਰਕ ਇਹ ਦਿੱਤਾ ਜਾਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਮਾਰਤਾਂ ਦੇ ਨਾਲ ਨਹੀਂ ਜੋੜਿਆ ਇਵੇਂ ਹੀ ਬਾਣੀ ਦੇ ਉੱਤੇ ਤਰਕ ਇਤਿਹਾਸ ਦੇ ਉੱਤੇ ਸ਼ੱਕ ਅਤੇ ਸਿੱਖੀ ਦੇ ਉੱਪਰ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ ਉਹ ਵੀ ਕਿਸੇ ਹੋਰ ਵੱਲੋਂ ਨਹੀਂ ਸਗੋਂ ਸਾਡੇ ਹੀ ਸਿੱਖ ਨਾਮਵਰ ਪ੍ਰਚਾਰਕਾਂ ਦੇ ਵੱਲੋਂ ਅਤੇ ਲੋਕਾਂ ਨੂੰ ਅੰਦਰ ਬਾਹਰ ਦੀ ਖੇਡ ਦੇ ਵਿੱਚ ਉਲਝਾ ਕੇ ਸਿੱਖੀ ਨੂੰ ਗੁੰਜਲਦਾਰ ਬਣਾ ਦਿੱਤਾ ਗਿਆ ਹੈ ਪਰ ਇਸ ਤੋਂ ਬਾਰਾ ਸਾਰੀ ਖੇਡ ਸਤਕਾਰ ਅਤੇ ਭਾਵਨਾ ਦੀ ਹੈ ਪੂਰੀ ਦੁਨੀਆ ਦੇ ਵਿੱਚ ਅਜਿਹਾ ਕੋਈ ਵੀ 에ਰਪੋਰਟ ਨਹੀਂ ਹੈ ਜਿੱਥੇ ਰਨਵੇ ਦੇ ਵਿਚਕਾਰ ਕੋਈ ਧਾਰਮਿਕ ਸਥਾਨ ਹੋਵੇ ਸਿਵਾਏ ਸ੍ਰੀ ਅਮਰitsar ਸਾਹਿਬ ਦੇ ਰਾਜਾ ਸਾਸੀ 에ਰਪੋਰਟ ਤੋਂ ਛੱਡ ਕੇ ਜਿਵੇਂ ਆਪਾਂ ਸਭ ਨੂੰ ਪਤਾ ਹੈ ਕਿ ਸ੍ਰੀ ਅਮਰitsar 에ਰਪੋਰਟ ਦੇ ਰਨਵੇ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਹੈ ਜੋ ਅੱਜ ਵੀ ਚੱਲ ਰਿਹਾ ਹੈ ਅਤੇ ਉਸ ਗੁਰਦੁਆਰਾ ਸਾਹਿਬ ਦੇ ਕੋਲੋਂ ਹੀ ਜਹਾਜ਼ ਚੜ੍ਹਦੇ ਤੇ ਉਤਰਦੇ ਨੇ ਇੱਕ ਗੁਰਦੁਆਰਾ ਸਾਹਿਬ ਬਾਬਾ ਜਵੰਦ ਸਿੰਘ ਜੀ ਦਾ ਤਪਸਥਾਨ ਹੈ ਜੋ ਕਿ ਬਾਬਾ ਨਾਨਕ ਸਿੰਘ ਜੀ ਦੇ ਸਾਥੀ ਸਨ ਇਹ ਸਥਾਨ ਬਾਰੇ ਅੱਜ ਹਰ ਕੋਈ ਜਾਣਦਾ ਹੈ ਸਰਕਾਰ ਦੇ ਵੱਲੋਂ ਇਸ ਨੂੰ ਹਟਾਉਣ ਦੀ ਕਈ ਨਾਕਾਮ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਸਭ ਫੇਲ ਹੋ ਗਈਆਂ ਤੇ ਅੱਜ ਵੀ ਇੱਥੇ ਬਾਣੀ ਦਾ ਪ੍ਰਵਾਹ ਦਿਨ ਰਾਤ ਚੱਲਦਾ ਹੈ ਇਸੇ ਤਰ੍ਹਾਂ ਇਸ ਸਥਾਨ ਦੇ ਨਾਲ ਜੁੜੀ ਹੋਈ ਇੱਕ ਹੋਰ ਘਟਨਾ ਹੈ ਜੋ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ 1965 ਅਤੇ 71 ਦੀ ਜੰਗ ਦੇ ਵਿੱਚ ਇਹ ਉਹ ਹਵਾਈ ਅੱਡਾ ਫੌਜ ਦਾ ਮੇਨ ਬੇਸ ਹੋਇਆ ਕਰਦਾ ਸੀ ਜਿੱਥੋਂ ਹਵਾਈ ਹਮਲੇ ਕੀਤੇ ਜਾਣੇ ਸੀ 1971 ਦੀ ਲੜਾਈ ਦੇ ਵਿੱਚ ਜਦੋਂ ਦਿੱਲੀ ਤੋਂ ਟੀਮ ਇੱਥੇ 에ਅਰਬੇਸ ਦੇ ਉੱਤੇ ਨਿਰੀਖਣ ਕਰਨ ਪਹੁੰਚੀ ਤਾਂ ਉਹਨਾਂ ਦੇਖਿਆ ਕਿ 91 ਦੇ ਕੋਲ ਹੀ ਇੱਕ ਗੁਰਦੁਆਰਾ ਸਾਹਿਬ ਹੈ ਅਤੇ ਉਸ ਟੀਮ ਨੂੰ ਇਹ ਗੁਰਦੁਆਰਾ ਸਾਹਿਬ ਇੱਕ ਖਤਰਾ ਦਿਸਿਆ। ਜਦੋਂ 1971 ਦੇ ਵਿੱਚ ਦਿੱਲੀ ਦੀ ਇੱਕ ਟੀਮ ਨੂੰ ਲੀਡ ਕਰਦਾ ਫੌਜੀ ਅਫਸਰ ਇੱਥੇ ਪਹੁੰਚਾ ਤਾਂ ਉਸ ਟੀਮ ਨੂੰ ਇੱਥੇ ਕੁਆਟਰ ਦਿੱਤੇ ਗਏ। ਜਦੋਂ ਉਸ ਫੌਜੀ ਨੇ 에ਅਰਪੋਰਟ ਦਾ ਨਿਰੀਖਣ ਕੀਤਾ ਤਾਂ ਉਸ ਨੇ ਗੁਰਦੁਆਰਾ ਸਾਹਿਬ ਦੇਖਿਆ ਅਤੇ ਕਿਹਾ ਕਿ ਇਸ ਨੂੰ ਇੱਥੋਂ ਹਟਾਉਣਾ ਪਵੇਗਾ। ਕਿਉਂਕਿ ਇਸ ਜਗ੍ਹਾ ਤੇ ਉਹ ਤੇ ਨਿਸ਼ਾਨ ਸੈਭ ਲੱਗਾ ਹੁਣ ਕਰਕੇ ਦੁਸ਼ਮਣ ਇਸ ਜਗ੍ਹਾ ਦੀ ਨਿਸ਼ਾਨੀ ਰੱਖ ਕੇ ਕਦੀ ਵੀ ਉਹਨਾਂ ਉੱਪਰ ਹਮਲਾ ਕਰ ਸਕਦਾ ਹੈ ਅਤੇ ਇਹ ਸਾਡਾ ਮੇਨ ਬੇਸ ਹੈ ਜੇਕਰ ਇਹੀ ਤਬਾਹ ਹੋ ਗਿਆ ਤਾਂ ਜਿੰਨਾ ਮੁਸ਼ਕਿਲ ਹੋ ਜਾਵੇਗਾ ਸੋ ਇਸ ਨਿਸ਼ਾਨ ਸੈਭ ਨੂੰ ਇੱਥੋਂ ਪੁੱਟ ਦਿੱਤਾ ਜਾਵੇ ਪਰ ਸੇਵਾਦਾਰਾਂ ਤੇ ਸੰਤਾ ਨੇ ਉਸ ਫੌਜੀ ਅਫਸਰ ਨੂੰ ਇੱਥੇ ਦਾ ਇਤਿਹਾਸ ਦੱਸਿਆ ਅਤੇ ਨਿਸ਼ਾਨ ਸੈਭ ਨਾ ਪੁੱਟਣ ਵਾਸਤੇ ਕਿਹਾ ਪਰ ਉਹ ਫੌਜੀ ਅਫਸਰ ਆਪਣੀ ਜਿੱਦ ਦੇ ਉੱਤੇ ਅੜਿਆ ਰਿਹਾ ਅਤੇ ਨਿਸ਼ਾਨ ਸੈਭ ਪੁੱਟਣ ਦੇ ਆਰਡਰ ਕਰ ਦਿੱਤੇ ਜਦੋਂ ਨਿਸ਼ਾਨ ਸਾਹਿਬ ਪੁੱਟਿਆ ਜਾ ਰਿਹਾ ਸੀ ਤਾਂ ਫੌਜੀ ਅਫਸਰ ਇੱਕ ਹੰਕਾਰ ਦੇ ਵਿੱਚ ਖੁਦ ਹੀ ਉਸ ਨਿਸ਼ਾਨ ਸਾਹਿਬ ਨੂੰ ਪੁੱਟਣ ਲੱਗ ਪਿਆ ਅਤੇ ਨਿਸ਼ਾਨ ਸਾਹਿਬ ਹਟਾ ਕੇ ਉਸ ਫੌਜੀ ਦੇ ਅੰਦਰ ਇੱਕ ਵੱਖਰੀ ਜਿਹੀ ਖੁਸ਼ੀ ਆਈ ਅਤੇ ਉਸ ਦੀ ਜਿੱਦ ਵੀ ਪੂਰੀ ਹੋ ਗਈ ਹਾਲੇ ਨਿਸ਼ਾਨ ਸਾਹਿਬ ਹਟਾਇਆ ਨੂੰ 4-5 ਘੰਟੇ ਹੀ ਹੋਏ ਸੀ ਕਿ ਉਸ ਫੌਜੀ ਅਫਸਰ ਦੇ ਹੱਥਾਂ ਦੇ ਉੱਤੇ ਅਜੀਬ ਜਿਹੀ ਜਲਣ ਸ਼ੁਰੂ ਹੋ ਗਈ ਚਮੜੀ ਸੜਨ ਲੱਗੀ ਅਤੇ ਦੇਖਦਿਆਂ ਹੀ ਦੇਖਦਿਆਂ ਦਿਨਾਂ ਦੇ ਵਿੱਚ ਹੀ ਉਸ ਦੀ ਜਲਣ ਕੋੜ ਦਾ ਰੂਪ ਲੈ ਗਈ ਉਸ ਦੇ ਦੋਹਾਂ ਹੱਥਾਂ ਦੇ ਉੱਤੇ ਕੋੜ ਹੋ ਗਿਆ ਅਤੇ ਉਹ ਕੋੜ ਦਾ ਰੋਗ ਹੌਲੀ-ਹੌਲੀ ਬਾਹਾਂ ਵੱਲ ਵਧਣਾ ਸ਼ੁਰੂ ਕਰ ਗਿਆ ਉਸ ਦਾ ਬਹੁਤ ਇਲਾਜ ਕਰਵਾਇਆ ਗਿਆ ਪਰ ਉਸ ਦਾ ਰੋਗ ਰੁਕਣ ਦੀ بجائے ਹੋਰ ਤੇਜ਼ ਜਿਹਦੇ ਨਾਲ ਵਧਦਾ ਜਾ ਰਿਹਾ ਸੀ ਇਸੇ ਤਰ੍ਹਾਂ ਇੱਕ ਦਿਨ ਉਸ ਫੌਜੀ ਅਫਸਰ ਦੇ ਕੁਆਟਰ ਦੇ ਵਿੱਚ ਪਾਣੀ ਦੀ ਕੋਈ ਪ੍ਰੋਬਲਮ ਆਈ ਤਾਂ ਠੀਕ ਕਰਨ ਵਾਸਤੇ ਕਿਸੇ ਪਲੰਬਰ ਨੂੰ ਬੁਲਾਇਆ ਗਿਆ ਉਸ ਪਲੰਬਰ ਦਾ ਨਾਮ ਮਲ ਸਿੰਘ ਸੀ ਗੱਲਾਂ ਗੱਲਾਂ ਦੇ ਵਿੱਚ ਉਸ ਫੌਜੀ ਅਫਸਰ ਦੀ ਘਰਵਾਲੀ ਨੇ ਮਲ ਸਿੰਘ ਨੂੰ ਕਿਹਾ ਕਿ ਮੇਰੇ ਪਤੀ ਨੂੰ ਕੋੜ ਦਾ ਰੋਗ ਹੋਇਆ ਹੈ ਅੰਗਰੇਜ਼ੀ ਟ੍ਰੀਟਮੈਂਟ ਕਰਵਾ ਕੇ ਦੇਖ ਲਿਆ ਪਰ ਕੋਈ ਫਰਕ ਨਹੀਂ ਪਿਆ ਜੇਕਰ ਤੁਸੀਂ ਕਿਸੇ ਡਾਕਟਰ ਜਾਂ ਫਿਰ ਕਿਸੇ ਦੇਸੀ ਵੈਦ ਨੂੰ ਜਾਣਦੇ ਹੋ ਜੋ ਇਸ ਕੋੜ ਦਾ ਇਲਾਜ ਕਰਦਾ ਹੋਵੇ ਤਾਂ ਸਾਨੂੰ ਜਰੂਰ ਦੱਸਿਓ। ਮਾਲਾ ਸਿੰਘ ਨੇ ਕਿਹਾ ਕਿ ਹਾਂ ਮੈਂ ਇੱਕ ਡਾਕਟਰ ਨੂੰ ਜਾਣਦਾ ਹਾਂ ਜੋ ਤੇਰੇ ਪਤੀ ਨੂੰ ਛੱਡ ਠੀਕ ਕਰ ਦੇਵੇਗਾ। ਅਤੇ ਉਸ ਡਾਕਟਰ ਦਾ ਨਾਮ ਬਾਬਾ ਜਵੰਤ ਸਿੰਘ ਹੈ। ਇਹ ਉਹੀ ਬਾਬਾ ਜਵੰਤ ਸਿੰਘ ਹੈ ਜਿਨ੍ਹਾਂ ਦੇ ਤਪਸਥਾਨ ਤੋਂ ਤੇਰੇ ਪਤੀ ਨੇ ਸਿੱਖੇ ਦੇ ਨਿਸ਼ਾਨ ਨੂੰ ਹਟਾਇਆ ਸੀ। ਜੇਕਰ ਠੀਕ ਕਰਵਾਉਣਾ ਹੈ ਤਾਂ ਆਪਣੇ ਪਤੀ ਨੂੰ ਕਹਿ ਕਿ ਦੁਬਾਰਾ ਸ਼ਰਧਾ ਰੱਖ ਕੇ ਉਹ ਨਿਸ਼ਾਨ ਸਾਹਿਬ ਦੁਬਾਰਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਗਾ ਕੇ ਆਵੇ। ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ ਤੇਰੇ ਪਤੀ ਦਾ ਰੋਗ ਜ਼ਰੂਰ ਠੀਕ ਹੋਵੇਗਾ ਸ਼ਾਇਦ ਤੁਸੀਂ ਨਿਸ਼ਾਨ ਸਾਹਿਬ ਦੀ अहमਤ ਨੂੰ ਨਹੀਂ ਸਮਝਦੇ ਇਸੇ ਕਰਕੇ ਤੁਸੀਂ ਇੰਜ ਕੀਤਾ ਹੋਵੇਗਾ ਸੋ ਉਸ ਤੋਂ ਬਾਅਦ ਆਪਣੀ ਪਤਨੀ ਦੇ ਕਹਿਣ ਤੇ ਆਪਣੀ ਗਲਤੀ ਮੰਨ ਕੇ ਉਸ ਫੌਜੀ ਅਫਸਰ ਨੇ ਦੁਬਾਰਾ ਨਿਸ਼ਾਨ ਸਾਹਿਬ ਉਥੇ ਚੁਲਾਏ ਅਤੇ ਗੁਰੂ ਸਾਹਿਬ ਤੋਂ ਆਪਣੀ ਕੋਲ ਵੀ ਬਖਸ਼ਾਈ ਕੁਝ ਹੀ ਦਿਨਾਂ ਦੇ ਵਿੱਚ ਉਸ ਦੇ ਕੋੜ ਦਾ ਰੋਗ ਹੌਲੀ ਹੌਲੀ ਠੀਕ ਹੋ ਗਿਆ ਤੇ ਅੱਜ ਵੀ ਉਸ ਫੌਜੀ ਦਾ ਪਰਿਵਾਰ ਇੱਥੇ ਮਾਨ ਸਤਕਾਰ ਦੇ ਨਾਲ ਸਿਰ ਚਕੋਣ ਹਰ ਸਾਲ ਆਉਂਦਾ ਹੈ ਪਰ ਸਾਡੇ ਲਈ ਬੜੀ ਅਫਸੋਸ ਦੀ ਗੱਲ ਹੈ ਕਿ ਅੱਜ ਕੱਲ ਦੇ ਪੜ੍ਹੇ ਲਿਖੇ ਸਿੱਖ ਪ੍ਰਚਾਰ ਕਰ ਰਹੇ ਨੇ ਕਿ ਨਿਸ਼ਾਨ ਸਾਹਿਬ ਕੁਝ ਨਹੀਂ ਹੁੰਦਾ ਇਹ ਸਿਰਫ ਨਿਸ਼ਾਨੀ ਹੈ ਜੋ ਦੱਸਦੀ ਹੈ ਕਿ ਇੱਥੇ ਗੁਰਦੁਆਰਾ ਸਾਹਿਬ ਹੈ ਪਰ ਜਿੰਨੀ ਆਸਾਨੀ ਦੇ ਨਾਲ ਇਹ ਸਾਨੂੰ ਦੱਸਿਆ ਜਾ ਰਿਹਾ ਹੈ ਉਹਨਾਂ ਆਸਾਨੀ ਸੇ ਨਿਸ਼ਾਨ ਸਾਹਿਬ ਦਾ ਇਤਿਹਾਸ ਨਹੀਂ ਹੈ ਜੇਕਰ ਸਿਰਫ ਇੱਕ ਨਿਸ਼ਾਨੀ ਹੀ ਹੁੰਦਾ ਤਾਂ ਇਸ ਨੂੰ ਝੰਡਾ ਕਿਹਾ ਜਾਂਦਾ ਨਾ ਕਿ ਸਤਕਾਰ ਦੇ ਨਾਲ ਨਿਸ਼ਾਨ ਸਾਹਿਬ ਕਿਹਾ ਜਾਂਦਾ ਆ ਰਿਆ ਸੀ ਇੱਕ ਜੰਗ ਵਾਸਤੇ ਤੇ ਉਹ ਨਿਸ਼ਾਨ ਨੂੰ ਪੁੱਟਣ ਲੱਗ ਕੇ ਪੁੱਟ ਲਾ ਕੇ ਪਿਆ ਤੇ ਲੋਕਾਂ ਨੂੰ ਰੋਕਿਆ ਕਿ ਤੂੰ ਨਿਸ਼ਾਨ ਨੂੰ ਨਾ ਪੁੱਟ ਇਹਨੂੰ ਸਾਈਡ ਤੇ ਨਾ ਕਰ ਬੜਾ ਆਵਾਮ ਨੇ ਰੋਕਿਆ ਉਹ ਨਾ ਹਟਿਆ ਉਹਨੇ ਨਿਸ਼ਾਨ ਨੂੰ ਪੁੱਟਿਆ ਤੇ ਪੁੱਟ ਕੇ ਸਾਈਡ ਤੇ ਕਰ ਦਿੱਤਾ ਤੇ ਕੁਛ ਦਿਨਾਂ ਬਾਅਦ ਫੌਜੀ ਦੇ ਹੱਥਾਂ ਤੇ ਕੋੜ ਚੱਲ ਗਿਆ ਫੌਜੀ ਦੇ ਹੱਥਾਂ ਤੇ ਕੋੜ ਚੱਲ ਗਿਆ ਉਹਨੇ ਬੜੇ ਇਲਾਜ ਰੂਜ ਕਰਾਏ ਤੇ ਫੌਜੀ ਦੇ ਹੱਥਾਂ ਦਾ ਲਾਜ ਨਾ ਹੋਇਆ ਤੇ ਕੁਛ ਦਿਨ ਬਾਅਦ ਪਤਾ ਲੱਗਿਆ ਕਿਸੇ ਬੰਦੇ ਨੇ ਉਹਨੂੰ ਦੱਸਿਆ ਕਿ ਤੂੰ ਵਾਪਸ ਉੱਥੇ ਹੀ ਜਾ ਉਹ ਜਿਹੜਾ ਝੰਡਾ ਜਿਹੜਾ ਨਿਸ਼ਾਨ ਪੁੱਟਕ ਸਾਈਡ ਤੇ ਰੱਖਿਆ ਉਹਨੂੰ ਉੱਥੇ ਹੀ ਲਾ ਤੇ ਮਾਫੀ ਮੰਗ ਫੇਰ ਤੇਰੀ ਇਹ ਬਿਮਾਰੀ ਦੂਰ ਹੋਣੀ ਹੈ ਤੇ ਇਹ ਦੋਸਤੋ ਕਿ ਜਿਵੇਂ ਕੋਈ ਵੀ ਸਰਕਾਰੀ ਅਫਸਰ ਇੱਕ ਆਪਦੀ ਕੁਰਸੀ ਤੇ ਬੈਠਾ ਹੋਵੇ ਨਾ ਤਾਂ ਦੂਸਰਿਆਂ ਨੂੰ ਹਕੀਰ ਸਮਝਦਾ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦਾ ਆਪਦੀ ਮੈਚ ਰਹਿੰਦਾ ਉਹ ਨਹੀਂ ਦੇਖਦਾ ਇਹ ਗਰੀਬ ਹੈ ਮੇਰੇ ਕੋਲ ਇਹਨੂੰ ਕੰਮ ਪਿਆ ਆ ਗਿਆ ਤੇ ਮੈਂ ਇਹਦਾ ਕੰਮ ਕਰਾਂ ਨਹੀਂ ਓਏ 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 ਉਹ ਸਿਰਫ ਗੱਲ ਲੱਗੇਗਾ ਉਹ ਆਪ ਦਾ ਰੋਬ ਜਮਾਨ ਦੀ ਕੋਸ਼ਿਸ਼ ਕਰਦਾ ਐਂਜੀ ਫੌਜੀ ਨੇ ਰੋਬ ਜਮਾਇਆ ਲੇਕਿਨ ਉਹਨੇ ਮਾਫੀ ਮੰਗੀ ਝੰਡਾ ਦੁਬਾਰਾ ਲਾਇਆ ਤੇ ਉਹਦਾ ਕੋਡ ਖਤਮ ਹੋ ਗਿਆ ਤੇ ਦੋਸਤੋ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਇ ਰੱਖਦੇ ਹੋ ਕਮੈਂਟ ਜ਼ਰੂਰ ਕਰਿਓ ਇਸ ਨਾਲ ਇਜਾਜ਼ਤ ਚਾਹੁੰਦੇ ਆ ਅੱਲਾ ਹਾਫਿਜ਼